ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਇਸ ਵਲੋਗ ਵਿੱਚ ਆਪ ਜੀ ਦਰਸ਼ਨ ਕਰੋਗੇ ਬਾਬਾ ਸੁਖਦੇਵ ਸਿੰਘ ਜੀ ਬਿਲਗਾ ਵਾਲੇ ਤੇ ਉਹਨਾਂ ਦੇ ਨਾਲ ਮਹਾਂਪੁਰਸ਼ ਹਿਮਾਚਲ ਪ੍ਰਦੇਸ਼ ਤੋਂ ਆਏ ਨੇ ਬਾਬਾ ਸ਼ੀਤਲ ਸਿੰਘ ਜੀ ਸੁੰਦਰ ਨਗਰ ਤੋਂ, ਤੇ ਇੱਕ ਹੋਰ ਮਹਾਂਪੁਰਸ਼ ਆਏ ਨੇ ਹਿਮਾਚਲ ਪ੍ਰਦੇਸ਼ ਤੋਂ ਹੀ, ਉਹ ਵੀ ਅੱਜ ਸਾਡੇ ਸਤਿਕਾਰਯੋਗ ਬਿੱਟੂ ਵੀਰ ਜੀ, ਗੁਰਿੰਦਰ ਸਿੰਘ ਜੀ ਬਿੱਟੂ, ਉਹਨਾਂ ਦੇ ਮਾਤਾ ਜੀ ਦਾ ਸੰਸਕਾਰ ਸੀ ਤੇ ਉਸ ਤੋਂ ਉਪਰੰਤ ਮਹਾਂਪੁਰਸ਼ ਸਾਰੇ ਉੱਥੇ ਪੁੱਜੇ ਤੇ ਉਸ ਤੋਂ ਉਪਰੰਤ ਜੋ ਹੈ ਫਿਰ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਭਰੀ ਹੈ ਤੇ ਦਰਸ਼ਨ ਮੇਲੇ ਕਰ ਰਹੇ ਨੇ। ਸੋ ਆਓ ਉਹਨਾਂ ਦੇ ਦਰਸ਼ਨ ਕਰਾਂਗੇ। ਨਾਲ ਹੀ ਸੁਖਮਨੀ ਸਾਹਿਬ ਜੀ ਦੇ ਪਾਠ ਜੋ ਬਾਬਾ ਜੀ ਦੀ ਬਰਸੀ ਦੇ ਚੱਲ ਰਹੇ ਨੇ, ਉਹਨਾਂ ਵਿੱਚ ਸ਼ਬਦ ਕੀਰਤਨ ਦੀ ਹਾਜ਼ਰੀ ਤੇ ਨਾਲ ਹੀ ਬਿੱਟੂ ਵੀਰ ਜੀ ਦੇ ਮਾਤਾ ਜੀ ਦੇ ਭੋਗ ਤੇ ਜੋ ਬਾਬਾ ਜੀ ਪਹੁੰਚੇ ਨੇ ਉਹਨਾਂ ਸਵਾਮੀ ਦਇਆਨੰਦ ਜੀ ਮਹਾਰਾਜ ਗਦੋਰੀ ਸਾਹਿਬ ਵਾਲੇ, ਉਹਨਾਂ ਦੇ ਵੀ ਦਰਸ਼ਨ ਮੇਲੇ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਪ੍ਰਕਾਸ਼ ਕੋਈ ਕਰੀਦਾ ਜੀ, ਜੇ ਅਖੰਡ ਪਾਠ ਸਾਹਿਬ ਚੱਲਦਾ ਫਿਰ ਦੋ ਪ੍ਰਕਾਸ਼।
ਅੱਛਾ, ਫਿਰ ਹਾਂ, ਹਾਂ, ਫਿਰ ਹੋ ਜਾਂਦੇ।
ਹਾਂਜੀ। ਇਹ ਕਿੱਧਰ ਹੋਰ ਲੰਘੇ ਸੀ?
ਉਹ ਵੀ ਉਹ ਉਹ ਐ ਬਿੱਟੂ ਐਮਸੀ।
ਹਾਂਜੀ। ਹਾਂਜੀ।
ਉਹਨਾਂ ਨੂੰ ਗਏ ਸੀ ਕਿ ਮੈਂ ਘਰ ਬਣ ਰਿਹਾ।
ਅੱਛਾ ਜੀ।
ਉੱਥੇ ਫਿਰ ਬਿੱਟੂ ਆ ਗਿਆ।
ਅੱਛਾ ਜੀ।
ਦਸ ਮਿੰਟ ਉੱਥੇ ਪੈ ਗਏ।
ਠੀਕ।
ਤੇ ਪੰਪ ਦੇ ਗਏ ਸੀ ਪੁਲਿਸ ਵਾਲੇ। ਹਾਂਜੀ। ਸੰਤ ਜੀ ਆ ਗਏ, ਸੰਤ ਜੀ, ਸੰਤ ਜੀ ਆ ਗਏ, ਸੰਤ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਆ ਗਏ, ਸੰਤ। ਵਾਹ ਵਾਹ।
ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ, ਵਿਚਕਾਰ ਬੈਠੇ ਨੇ ਬਾਬਾ ਸੁਖਦੇਵ ਸਿੰਘ ਜੀ ਬਿਲਗਾ ਵਾਲੇ। ਬਿਲਗਾ ਜਿੱਥੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਸ਼ਾਦੀ ਹੋਈ, ਵਿਆਹ ਹੋਇਆ, ਤੇ ਉਸੇ ਸਥਾਨ ਤੇ ਹੀ ਬਾਬਾ ਸ਼੍ਰੀ ਚੰਦਰ ਜੀ, ਜਿਸ ਵੇਲੇ ਗੁਰੂ ਅਰਜਨ ਦੇਵ ਜੀ ਦੀ ਬਰਾਤ ਗਈ ਤੇ ਬਰਾਤ ਦੇ ਨਾਲ ਬਾਬਾ ਸ਼੍ਰੀ ਚੰਦਰ ਜੀ ਵੀ ਗਏ ਸੀ, ਤੇ ਉੱਥੇ ਵੀ ਬਾਬਾ ਸ਼੍ਰੀ ਚੰਦਰ ਜੀ ਦਾ ਇੱਕ ਇਤਿਹਾਸਿਕ ਸਥਾਨ ਹੈ ਬਿਲਗਾ ਵਿਖੇ, ਤੇ ਉਸ ਸਥਾਨ ਤੇ ਬਾਬਾ ਸ਼੍ਰੀ ਚੰਦਰ ਜੀ ਦਾ ਧੂਣਾ ਸਾਹਿਬ ਵੀ ਹੈ। ਤੇ ਅੱਜ ਬਾਬਾ ਸੁਖਦੇਵ ਸਿੰਘ ਜੀ ਜੋ ਕਿ ਸਰਦਾਰ ਗੁਰਿੰਦਰ ਸਿੰਘ ਬਿੱਟੂ ਜੀ ਦੇ ਮਾਤਾ ਜੀ ਪੂਰੇ ਹੋਏ ਨੇ, ਉਹਨਾਂ ਦੇ ਅੰਤਿਮ ਸੰਸਕਾਰ ਤੇ ਪਟਿਆਲੇ ਪੁੱਜੇ ਸੀ ਤੇ ਉੱਥੋਂ ਫਿਰ ਦਾਸ ਦੇ ਨਾਲ ਇਸ ਸਥਾਨ ਤੇ ਪਹੁੰਚ ਗਏ ਨੇ ਆਪਣੇ ਸਥਾਨ ਤੇ ਹਾਜ਼ਰੀ ਭਰਨ ਦੇ ਲਈ ਬਾਬਾ ਸੁਖਦੇਵ ਸਿੰਘ ਜੀ, ਬਾਬਾ ਸ਼੍ਰੀ ਚੰਦਰ ਜੀ ਦੇ ਉਸ ਸਥਾਨ ਤੋਂ। ਤੇ ਨਾਲ ਹੀ ਨਾਲ ਹੀ ਬਾਬਾ ਸ਼ੀਤਲ ਦਾਸ ਜੀ, ਜੋ ਕਿ ਸੁੰਦਰ ਨਗਰ ਹਿਮਾਚਲ ਪ੍ਰਦੇਸ਼ ਤੋਂ ਆਏ ਨੇ, ਉਹਨਾਂ ਦਾ ਵੀ ਬਹੁਤ ਪਿਆਰ ਹੈ। ਤੇ ਜਿਹੜੇ ਬਾਬਾ ਜੀ ਦੇ ਸੱਜੇ ਪਾਸੇ ਵੱਲ ਖੜ੍ਹੇ ਨੇ ਮਹਾਂਪੁਰਸ਼, ਇਹ ਵੀ ਹਿਮਾਚਲ ਪ੍ਰਦੇਸ਼ ਤੋਂ ਬਿਲਾਸਪੁਰ ਤੋਂ ਆਏ ਨੇ। ਸੋ ਮਹਾਂਪੁਰਸ਼ ਆਏ ਨੇ, ਧੰਨ ਭਾਗ ਹੁੰਦੇ ਨੇ ਜਦੋਂ ਮਹਾਂਪੁਰਸ਼ ਸੰਤ ਜਨ ਗ੍ਰਹਿ ਵਿਖੇ ਚਰਨ ਪਾਉਂਦੇ ਨੇ, ਅਸਥਾਨਾਂ ਤੇ ਚਰਨ ਪਾਉਂਦੇ ਨੇ। ਤੇ ਸਾਰਿਆਂ ਨੇ ਰਲ ਮਿਲ ਕਰਕੇ ਜੀ ਆਇਆਂ ਨੂੰ ਆਖਿਆ ਹੈ ਤੇ ਵੱਡੇ ਭਾਗਾਂ ਦੇ ਨਾਲ ਸੰਤਾਂ ਦੇ ਦਰਸ਼ਨ ਹੋਇਆ ਕਰਦੇ ਨੇ। ਸੋ ਬਾਬਾ ਸ਼੍ਰੀ ਚੰਦਰ ਜੀ ਦੇ ਪਾਵਨ ਅਸਥਾਨ ਤੋਂ ਆਏ ਨੇ ਸਾਰੇ ਜਣੇ ਤੇ ਸਾਰਿਆਂ ਦਾ ਜੀ ਆਇਆਂ ਨੂੰ ਕੀਤਾ ਜਾ ਰਿਹਾ ਹੈ ਜੀ। ਸੋ ਅੱਜ ਆਪ ਜੀ ਨੂੰ ਮਹਾਂਪੁਰਸ਼ਾਂ ਦੇ ਦਰਸ਼ਨ ਕਰਾ ਰਹੇ ਹਾਂ ਤੇ ਮਹਾਂਪੁਰਸ਼ ਬਾਬਾ ਸੁਖਦੇਵ ਦਾਸ ਜੀ, ਬਾਬਾ ਸ਼ੀਤਲ ਦਾਸ ਜੀ ਤੇ ਬਿਲਾਸਪੁਰ ਤੋਂ ਨਾਲ ਹੀ ਮਹਾਂਪੁਰਸ਼ ਆਏ ਨੇ, ਉਦਾਸੀਨ ਸੰਪਰਦਾ ਚੋਂ ਹੀ ਨੇ ਉਹ ਵੀ। ਤੇ ਸਾਰਿਆਂ ਦੇ ਅੱਜ ਦਰਸ਼ਨ ਮੇਲੇ ਹੋ ਰਹੇ ਨੇ। ਬਾਬਾ ਸ਼੍ਰੀ ਚੰਦਰ ਜੀ ਦੀ ਸੰਪਰਦਾ ਚੋਂ ਨੇ, ਸਾਰਿਆਂ ਦੇ ਦਰਸ਼ਨ ਮੇਲੇ ਹੋ ਰਹੇ ਨੇ। ਨਾਲ ਹੀ ਸਾਡੇ ਬਹੁਤ ਹੀ ਪਿਆਰ ਵਾਲੇ ਭਾਈ ਗੁਰਪ੍ਰੀਤ ਸਿੰਘ ਜੀ ਮੋਨੂ ਜੀ, ਜੋ ਬਾਬਾ ਜੀ ਨੂੰ ਨਾਲ ਲੈ ਕੇ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਸੰਗਤਾਂ ਖੜੀਆਂ ਨੇ ਬਾਬਾ ਜੀ ਦੇ ਨਾਲ, ਦਰਸ਼ਨ ਕਰ ਰਹੀਆਂ ਨੇ ਤੇ ਯਾਦਗਾਰੀ ਫੋਟੋ ਕਰਾ ਰਹੀਆਂ ਨੇ। ਸਰਦਾਰ ਗੁਰਿੰਦਰ ਸਿੰਘ ਬਿੱਟੂ ਜੀ, ਜਿਨ੍ਹਾਂ ਦੀ ਮਾਤਾ ਤੇ ਅੰਤਿਮ ਸੰਸਕਾਰ ਤੇ ਮਹਾਂਪੁਰਸ਼ ਪੁੱਜੇ ਸਨ, ਅੱਜ ਉਹਨਾਂ ਦੇ ਹੀ ਮਾਤਾ ਜੀ ਦਾ ਜੋ ਹੈ ਅੰਤਿਮ ਅਰਦਾਸ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਹੋ ਰਹੀ ਹੈ। ਤੇ ਜਿੱਥੇ ਹੋਰ ਮਹਾਂਪੁਰਸ਼ ਆਏ ਸਨ, ਅੱਜ ਉੱਥੇ ਸਵਾਮੀ ਦਇਆਨੰਦ ਜੀ ਵੀ ਗਦੋਰੀ ਸਾਹਿਬ ਤੋਂ ਕੁੱਲੂ ਵਾਲੇ, ਉਹ ਵੀ ਪੁੱਜੇ ਨੇ। ਸੋ ਆਓ ਉਹਨਾਂ ਦੇ ਵੀ ਦਰਸ਼ਨ ਮੇਲੇ ਕਰਾਂਗੇ। ਤੇ ਅੰਤਿਮ ਅਰਦਾਸ ਸਮੇਂ ਸ਼੍ਰੀ ਚੌਪਈ ਸਾਹਿਬ ਜੀ ਦੇ ਪਾਠ ਭਾਈ ਸਾਹਿਬ ਜੀ ਕਰ ਰਹੇ ਨੇ ਤੇ ਉਸ ਤੋਂ ਉਪਰੰਤ ਆਪਾਂ ਸਾਰੇ ਦਰਸ਼ਨ ਕਰਾਂਗੇ ਬਾਬਾ ਜੀ ਦੇ ਗਦੋਰੀ ਵਾਲਿਆਂ ਦੇ। ਤੇ ਅੱਜ ਦੇ ਵਲੋਗ ਵਿੱਚ ਇੰਨਾ ਹੀ ਹੈ। ਸੋ ਬਾਬਾ ਕਰਤਾਰ ਸਿੰਘ ਜੀ ਬੇਦੀ ਸੱਚਖੰਡ ਵਾਸੀ ਵੱਡੇ ਮਹਾਂਪੁਰਸ਼ਾਂ ਦੀ ਬਰਸੀ ਦੇ ਪਾਠ ਚੱਲ ਰਹੇ ਨੇ, ਸੋ ਉਹਨਾਂ ਦੀਆਂ ਵੀ ਹਾਜ਼ਰੀਆਂ ਆਪਾਂ ਨੇ ਭਰਨੀਆਂ ਨੇ। ਉਸ ਦੇ ਵੀ ਆਪਾਂ ਜੀ ਅੱਜ ਮੈਂ ਆਪ ਜੀ ਨੂੰ ਦਰਸ਼ਨ ਕਰਾਵਾਂਗਾ ਚੱਲ ਰਹੇ ਪਾਠਾਂ ਚੋਂ ਸੰਗਤ ਦੇ, ਤੇ ਉਹ ਵੀ ਦਰਸ਼ਨ ਜ਼ਰੂਰ ਕਰਨੇ ਹਨ ਜੀ। ਸੋ ਆਓ ਉਹ ਵੀ ਨਾਲ ਨਾਲ ਦਰਸ਼ਨ ਕਰਦੇ ਹਾਂ।
ਸਿੱਧ ਕਰ ਮੋ ਸਭ ਹੋਈ, ਦੁਸ਼ਟ ਛਾਹ ਛੈ ਸਕੇ ਨ ਕੋਈ।
ਏਕ ਬਾਰ ਜਿਨ ਤੁਮੈ ਸਵਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੇ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੇ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ।
ਸਾਧ ਸੰਗਤ ਜੀ, ਦਰਸ਼ਨ ਕਰ ਰਹੇ ਹੋ ਸਵਾਮੀ ਦਇਆਨੰਦ ਜੀ ਕੁੱਲੂ ਵਾਲੇ, ਗਦੋਰੀ ਸਾਹਿਬ ਵਾਲੇ ਬਾਬਾ ਜੀ ਦੇ ਪਾਵਨ ਤਪ ਸਥਾਨ ਤੋਂ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦੇ ਸਵਾਮੀ ਦਇਆਨੰਦ ਜੀ, ਜਿਨ੍ਹਾਂ ਦੇ ਨਾਲ ਅੱਜ ਦਰਸ਼ਨ ਮੇਲੇ ਹੋਏ ਨੇ ਤੇ ਵਿਚਾਰ ਵਟਾਂਦਰੇ ਹੋਏ ਨੇ। ਬਾਬਾ ਜੀ ਨੇ ਅੱਜ ਅੱਗੇ ਜਾਣਾ ਸੀ, ਸੋ ਇਸ ਸਥਾਨ ਤੇ ਹੀ ਦਰਸ਼ਨ ਮੇਲੇ ਹੋਏ ਹਨ ਸਿੰਘ ਸਭਾ ਗੁਰਦੁਆਰੇ।
ਸਤ ਕੀਆ ਸਭ ਸਤ।
ਤਿਸ ਪ੍ਰਭ ਤੇ ਸਗਲੀ ਉਤਪਤ।
ਤਿਸ ਭਾਵੈ ਤਾਂ ਕਰੇ ਵਿਸਤਾਰ।
ਤਿਸ ਭਾਵੇ ਤਾ ਏਕੰਕਾਰ।
ਅਨਕ ਕਲਾ ਲਖੀ ਨ ਜਾਏ।
ਜਿਸ ਭਾਵੇ ਤਿਸ ਲਏ ਮਿਲਾਏ।
ਕਵਨ ਨਿਕਟ ਕਵਨ ਕਹੀਐ ਦੂਰ।
ਆਪੇ ਆਪ ਆਪ ਭਰਪੂਰ।
ਅੰਤਰ ਕਾ ਜਿਸ ਆਪ ਜਨਾਏ।
ਨਾਨਕ ਤਿਸ ਜਨ ਆਪ ਬੁਝਾਏ।
ਸਰਬ ਭੂਤ ਆਪ ਵਰਤਾਰਾ।
ਸਰਬ ਨੈਣਾ ਪੇਖਣਹਾਰਾ।
ਸਗਲ ਸਮਗਰੀ ਜਾ ਕਾ ਧਨਾ।
ਆਪਨ ਜਸ ਆਪ ਹੀ ਸੁਨਾ।
ਆਵਨ ਜਾਨਿਕ ਖੇਲ ਬਨਾਇਆ।
ਆਗਿਆਕਾਰੀ ਕੀਨੀ ਮਾਇਆ।
ਤਾ ਕੈ ਮਧ ਲਿਪਤੋ ਰਹੈ।
ਜੋ ਕਿਛ ਕਹਿਣਾ ਸੋ ਆਪੇ ਕਹੇ।
ਆਗਿਆ ਆਵੈ ਆਗਿਆ ਜਾਏ।
ਨਾਨਕ ਜਾ ਭਾਵੇ ਤਾਂ ਲਏ ਸਮਾਏ।
ਕਿਤੇ ਹੋਏ ਸੋ ਨਾਹੀ ਬੁਰਾ।
ਉਰੇ ਕਹੋ ਕਿਨੇ ਕਛ ਕਰਾ।
ਆਪ ਭਲਾ ਕਰਤੂਤ ਹੈ ਧਣੀ ਕੀ।
ਆਪੇ ਜਾਣੇ ਆਪਣੇ ਜੀ ਕੀ।
ਆਪ ਸਾਚ ਧਾਰੀ ਸਭ ਸਾਚ।
ਓਤ ਪੋਤ ਆਪਨ ਸੰਗ ਰਾਚ।
ਤਾ ਕੇ ਗਤ ਮਿਤ ਕਹੀ ਨ ਜਾਏ।
ਦੂਸਰ ਹੋਏ ਤਾਂ ਸੋਝੀ ਪਾਏ।
ਤਿਸ ਕਾ ਕੀਆ ਸਭ ਪਰਵਾਨ।
ਗੁਰ ਪ੍ਰਸਾਦ ਨਾਨਕ ਏ ਜਾਨ।
ਜੋ ਜਾਣੈ ਤਿਸ ਸਦਾ ਸੁਖ ਹੋਏ।
ਆਪ ਮਿਲਾਏ ਲੈ ਪ੍ਰਭ ਸੋਏ। ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੇ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਕਰੇ ਸੁਆਉ, ਜਨ ਕੇ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸ਼ਲੋਕ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ।
ਦੀਨਾਨਾਥ ਸੁਨੋ ਅਰਦਾਸ, ਦੀਨਾਨਾਥ ਦੀਨਾਨਾਥ ਸੁਨੋ ਅਰਦਾਸ, ਦੀਨਾਨਾਥ ਸੁਨੋ, ਦੀਨਾਨਾਥ ਸੁਨੋ, ਦੀਨਾਨਾਥ ਸੁਨੋ ਅਰਦਾਸ, ਦੀਨਾਨਾਥ ਸੁਨੋ ਅਰਦਾਸ। ਨਿਕਸ ਰੇ ਪੰਖੀ ਸਿਮਰ ਹਰ ਪਾਖ, ਨਿਕਸ ਰੇ ਪੰਖੀ ਸਿਮਰ ਹਰ ਪਾਖ। ਮਿਲ ਸਾਧੂ ਸਰਣ ਗੋ ਪੂਰਨ, ਰਾਮ ਰਤਨ ਹੀਰੇ ਸੰਗ ਰਾਖ। ਮਿਲ ਸਾਧੂ ਸਰਣ ਕੋ ਪੂਰਨ, ਰਾਮ ਰਤਨ ਹੀਰੇ ਸੰਗ ਰਾਖ। ਪ੍ਰਭ ਕੀ ਪੂਈ ਤ੍ਰਿਸ਼ਨਾ ਰਸ ਪੰਕਜ, ਅਤ ਤੀਖਣ ਮੋਹ ਕੀ ਪਾਸ। ਪ੍ਰਭ ਕੀ ਪੂਈ ਤ੍ਰਿਸ਼ਨਾ ਰਸ ਪੰਕਜ, ਅਤ ਤੀਖਣ ਮੋਹ ਕੀ ਕਾਟਨ ਹਾਰ ਜਗਤ ਮੋਰ ਗੋਬਿੰਦ, ਚਰਨ ਕਮਲ ਤਾਕੇ ਕਰੋ ਨਿਵਾਸ। ਦੀਨਾਨਾਥ ਸੁਨੋ ਅਰਦਾਸ, ਦੀਨਾਨਾਥ ਦੀਨਾਨਾਥ ਸੁਨੋ, ਦੀਨਾਨਾਥ ਸੁਨੋ, ਦੀਨਾਨਾਥ ਸੁਨੋ ਅਰਦਾਸ, ਦੀਨਾਨਾਥ ਸੁਨੋ ਅਰਦਾਸ। ਕਰ ਗਏ ਦੇਖੋ ਨਾਨਕ ਕੇ ਸੁਆਮੀ, ਜੀਉ ਪਿੰਡ ਸਭ ਤੁਮਰੀ ਰਾਸ ਕਰ ਗਲੇ ਜੀਉ ਪਿੰਡ ਸਭ ਤੁਮਰੀ ਰਾਸ, ਦੀਨਾਨਾਥ ਸੁਨੋ ਅਰਦਾਸ, ਦੀਨਾਨਾਥ ਸੁਨੋ ਅਰਦਾਸ, ਦੀਨਾਨਾਥ।
ਸਤਿਨਾਮ ਵਾਹਿਗੁਰੂ ਬੋਲੀ ਜਾਓ, ਜਪ ਨਿਵਾਜ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੇ ਗਲਾਸ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸ- ਇੱਧਰ ਦੇ ਬੇਟਾ, ਚੁੱਪ ਚੁੱਪ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿ। ਆਂਟੀ ਨੂੰ ਕਹਿ ਨਿਕਾਲ ਦੇਣਗੇ। ਚਲੋ ਚਲੋ, ਅੱਗੇ ਚਲੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਜਪ ਨਿਵਾਜ ਇੱਧਰ ਦੇ ਦੇ ਬੇਟਾ। ਦੇ ਵਾਹਿਗੁਰੂ, ਸਤਿਨਾਮ। ਉਹ ਇਹ ਜੋ ਹੈਗੇ ਸੀ ਨਾ ਇਹ ਚਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।